ਲੋ ਪਿੰਡ ਪੰਜੌਲੀ, ਕੱਪੜੇ ਆ ਖੋਲ੍ਹ ਕੇ ਗਿਆ ਵਾ ਇਹ ਬੰਦਾ, ਆ ਰਿਹਾ। ਇਹਨੂੰ ਮੋੜ ਕੇ ਲੈ ਕੇ ਆਇਆ ਉਧਰ ਦੇ ਪਿੱਛੇ ਤੇ ਮੈਂ। ਇਹ ਭਈਆਂ ਦਾ ਹਾਲ ਉਰੇ, ਕੱਪੜੇ ਖੋਲ੍ਹ ਕੇ, ਉਹ ਕੱਪੜੇ ਉਹ ਖੋਲ੍ਹ ਕੇ ਆਇਆ ਵਾ ਅੱਗੇ ਇਹ ਬੰਦਾ, ਪਤਾ ਨਹੀਂ ਕਿੱਥੇ ਦਾ ਕਿੱਥੇ ਦਾ ਨਹੀਂ। ਪਹਿਲਾਂ ਇਹਦਾ ਕੱਪੜੇ ਪਵਾ, ਫਿਰ police ਨੂੰ ਕਰੂੰ ਫੋਨ ਮੈਂ। ਇੱਕ ਨਹੀਂ ਛੱਡਦਾ ਇਹਨੂੰ ਸਾਲੇ ਨੂੰ ਮੈਂ। ਚੰਗਾ ਭਲਾ ਹੁਣ ਗਾਲਾਂ ਖਾ ਕੇ ਤੁਰ ਪਿਆ ਮੂਹਰੇ ਮੂਹਰੇ। ਚੱਲ, ਤੈਨੂੰ ਦੱਸਦਾ ਤੈਨੂੰ ਮੈਂ, ਸਾਲੇ ਨੇ ਫੁੱਦੂ ਬਣਾਇਆ ਵਾ। ਆ ਜਾ, ਆ ਜਾ, police ਨੂੰ ਦਊਂ ਤੈਨੂੰ ਮੈਂ। ਆ ਜਾ, ਆ ਜਾ, ਆ ਜਾ, ਆ ਜਾ। ਤੈਨੂੰ ਦੱਸਦਾ ਮੈਂ, ਖੜ ਜਾ। ਲੋ ਪਿੰਡ ਪੰਜੌਲੀ, ਕੱਪੜੇ ਆ ਖੋਲ੍ਹ ਕੇ ਗਿਆ ਵਾ ਇਹ ਬੰਦਾ, ਆ ਰਿਹਾ। ਇਹਨੂੰ ਮੋੜ ਕੇ ਲੈ ਕੇ ਆਇਆ ਉਧਰ ਦੇ ਪਿੱਛੇ ਤੇ ਮੈਂ। ਮੀਆਂ ਦਾ ਹਾਲ ਹੈ, ਇਹ ਨੰਗਾ ਹੋ ਕੇ ਸੜਕ ਪਰ ਜਾ ਰਿਹਾ ਤਾ ਮੀਆਂ, ਇੱਥੇ ਪੰਜੌਲੀ ਦੇ ਮੀਆਂਪੁਰ ਨੂੰ। ਹੁਣ ਚੌਂਕੀ ਵਾਲਿਆਂ ਨੂੰ ਕਰਿਆ ਫੋਨ। ਚੌਂਕੀ ਵਾਲੇ ਆ ਰਹੇ, ਚੌਂਕੀ ਵਾਲਿਆਂ ਨੂੰ ਫੜਾ ਕੇ ਫਿਰ ਜਾਵਾਂਗੇ ਇਹਨੂੰ। ਆਹ ਸਾਹਮਣੇ ਘਰ ਵਾਲਿਆਂ ਦੇ ਵੜ ਗਏ ਸੀ ਇਹ। ਮੈਨੂੰ ਪਤਾ ਵੀ ਚੌਂਕੀ ਵਾਲਿਆਂ ਨੂੰ ਫੋਨ ਕਰਤਾ, ਹੁਣ ਉੱਠ ਉੱਠ ਭੱਜ ਰਿਹਾ। ਲੋਕਾਂ ਦੀ ਵੀ ਗਲਤੀ, ਜਿਹੜੇ ਲੋਕ ਫੋਨ ਨਹੀਂ ਕਰਦੇ। ਤੈਨੂੰ ਦੱਸਦਾ, ਤੈਨੂੰ, ਖੜ ਜਾ, ਆ ਰਹੀ police.
ਇਨਸਾਫ ਦਵਾਓ ਐ।
ਚੌਂਕੀ ਨੂੰ ਕਿਸੇ ਬੰਦੇ ਨੇ ਫੋਨ ਨਹੀਂ ਕਰਿਆ। ਜੇ ਫਿਰ ਕੋਈ ਇਹੋ ਜਿਹਾ ਬੰਦਾ ਕੋਈ ਕੰਮ ਕਰ ਜਾਂਦਾ, ਫਿਰ ਭੱਜਦੇ ਫਿਰਦੇ ਨੇ ਸਾਰੇ। ਹੁਣ ਦੇਖ ਲੈ, ਕੱਪੜੇ ਪਾਈ ਬੈਠਾ ਐ ਟੌਰ ਨਾਲ। हाँ, पता तेरे को वीडियो बन रही है ना? पता तेरे को सब है। हाँ। हाँ, ਕਾਹਤੇ ਨਾ ਬਣਾ ਵੀਡੀਓ? ਕਾਹਤੇ ਨਾ ਬਣਾ? ਜਾਨੀ ਦਾ ਭਈਆ ਕੱਪੜੇ ਖੋਲ੍ਹੀ ਫਿਰਦਾ ਤਾ।
ਲੰਬਾ, ਲੰਬਾ।
ਹੈਂ?
ਲੰਬਾ।
ਹੁਣ ਤੇਰੀ ਵੀਡੀਓ ਨਾ ਬਣਾ।
ਲੰਬਾ, ਲੰਬਾ। ਲੰਬਾ, यही ਨੰਬਰ।
ਲੋ ਵੀ police ਵਾਲੇ ਵੀ ਆ ਗਏ।
ਦੇਖਣ ਜਾਦੂ।
ਹੈਂ?
ਗਾਇਆ ਰਾਮ ਜੀ, ਸੁਦਾਮਾ।
ਸਤਿ ਸ਼੍ਰੀ ਅਕਾਲ।
ਕੁਛ
ਉਹ ਕਿਹੜਾ ਪਿੰਡ ਆ ਤੇਰਾ?
ਹਾਂ, ਪਿੰਡਾ ਪਰਾ ਗਿਆ।
ਹੈਂ?
ਪਿੰਡਾ ਪਰਾ ਗਿਆ।
ਖੜਾ ਹੋ, ਖੜਾ ਹੋ ਮਾੜਾ ਜਿਹਾ।
ਮੈਂ ਬਿਲਕੁਲ ਨੰਗਾ ਫਿਰ ਰਿਹਾ ਸੀ ਉਹ।
ਕੋਈ ਨਹੀਂ, ਗੱਡੀ 'ਚ ਬੈਠ, ਕਿਸਮਤ ਦਾ ਮਾਰਿਆ।
ਇੱਧਰ ਅੰਦਰ ਵੜ ਕੇ ਘਰ ਆਏ ਨਾ ਵੀ ਇਹਦਾ ਲੱਗਦਾ ਹੀ ਨਹੀਂ ਪਾਗਲ।
ਬੈਠੋ।
ਡੰਡਾ ਚੱਕਿਆ ਵਾ ਕੋਲ ਦਾ।
ਪਤਾ, ਸਭ ਪਤਾ, ਇਹ ਕਹਿੰਦਾ ਪੈਸੇ ਨਹੀਂ ਹੈਗੇ।
ਉਹ ਸਭ ਪਤਾ।
ਸਭ ਪਤਾ, ਉੱਥੇ ਗਾਲਾਂ ਕੱਢ ਕੇ ਲੈ ਕੇ ਆਇਆ ਮੈਂ।
ਲੁੰਗੀ ਪਾ ਨਹੀਂ ਲਈ, ਇੱਕ ਵਾਰ ਝਟਕੇ ਮਾੜਾ ਜਿਹਾ ਜਦੇ ਪਾ ਲਿਆ।
ਮੈਨੂੰ ਉੱਥੇ ਮਿਲਿਆ ਜੀ ਕੱਪੜੇ, ਇਹਨੇ ਉਰੇ ਖੋਲ੍ਹੇ ਵੇ ਤੇ ਮੈਂ ਤਾਂ ਮੁੜ ਕੇ ਗਿਆ। ਤੇ ਬਾਈ police ਵਾਲੇ ਲੈ ਕੇ ਗਏ ਆ ਹੁਣ ਬੰਦੇ ਨੂੰ। ਤੇ ਆਪਣੇ ਲੋਕਾਂ ਦੀ ਵੀ ਗਲਤੀ ਹੈ ਜਿਹੜੇ ਬਾਈ police ਨੂੰ ਫੋਨ ਨਹੀਂ ਕਰਦੇ। ਲੋਕਾਂ ਨੂੰ ਫੋਨ ਵੀ ਕਰਨਾ ਚਾਹੀਦਾ police ਨੂੰ। ਇਹੋ ਜਿਹਾ ਬੰਦਾ ਕੁਝ ਵੀ ਕਰ ਸਕਦਾ ਏ।